37 ਸਾਲਾਂ ਬਾਅਦ ਆਏ ਇਹਨਾਂ ਭਿਆਨਕ ਹੜ੍ਹਾਂ ਨੇ ਇਸ ਵਾਰੀ ਪੰਜਾਬ ਦੇ ਕਿਸਾਨਾਂ ਨੂੰ ਦੋਹਰੀ ਚੋਟ ਮਾਰੀ ਹੈ। ਨਾ ਸਿਰਫ ਮੌਜੂਦਾ 4 ਲੱਖ ਏਕੜ ਤੋਂ ਵੱਧ ਫਸਲ ਬਰਬਾਦ ਹੋਈ, ਸਗੋਂ ਹੜ੍ਹ ਨਾਲ ਵਹਿ ਕੇ ਆਈ ਰੇਤ ਨੇ ਅਗਲੀ ਫਸਲ ਨੂੰ ਵੀ ਖਤਰੇ ਵਿੱਚ ਪਾ ਦਿੱਤਾ। ਜਿਸ ਅੰਨਦਾਤੇ ਨੇ ਆਪਣੀ ਪੂਰੀ ਜ਼ਿੰਦਗੀ ਖੇਤਾਂ ਨੂੰ ਸਮਰਪਿਤ ਕਰ ਦਿੱਤੀ, ਉਹ ਅੱਜ ਹੜ੍ਹ ਦੇ ਕਾਰਨ ਰੋਜ਼ੀ ਰੋਟੀ ਲਈ ਸੰਘਰਸ਼ ਕਰ ਰਿਹਾ ਹੈ। ਇਸ ਔਖੀ ਘੜੀ ਵਿੱਚ ਪੰਜਾਬ ਦੀ ਮਾਨ ਸਰਕਾਰ ਨੇ ਕਿਸਾਨਾਂ ਨੂੰ ਮੋਢਾ ਦੇਣ ਲਈ ਇੱਕ ਇਤਿਹਾਸਿਕ ਯੋਜਨਾ ਬਣਾਈ ਹੈ, ਜਿਸ ਦਾ ਖੇਤ ਉਸ ਦੀ ਰੇਤ।
ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ, ਜਿਸ ਦਾ ਖੇਤ ਉਹਦੀ ਰੇਤ। ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ, ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਇਸਤੇਮਾਲ ਵਾਸਤੇ ਤੁਸੀਂ ਵਰਤ ਲਓ।
ਇਸ ਯੋਜਨਾ ਦੇ ਤਹਿਤ ਹੁਣ ਕਿਸਾਨ ਆਪਣੇ ਖੇਤ ਵਿੱਚ ਹੜ੍ਹ ਨਾਲ ਆਈ ਰੇਤ ਨੂੰ ਨਾ ਸਿਰਫ ਹਟਾ ਸਕੇਗਾ, ਸਗੋਂ ਉਸ ਨੂੰ ਆਪਣੇ ਹੱਕ ਨਾਲ ਵਰਤ ਸਕਦਾ ਹੈ ਜਾਂ ਵੇਚ ਵੀ ਸਕਦਾ ਹੈ। ਇਸ ਦੇ ਲਈ ਸਰਕਾਰ ਨੇ 31 ਦਸੰਬਰ ਤੱਕ ਦੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਹੈ। ਨਾ ਕਿਸੇ ਅਧਿਕਾਰੀ ਦੀ ਇਜਾਜ਼ਤ ਲੈਣ ਦੀ ਲੋੜ ਹੈ, ਨਾ ਕਿਸੇ ਦਫ਼ਤਰ ਦੇ ਚੱਕਰ ਲਾਉਣ ਦੀ। ਇਹ ਯੋਜਨਾ ਸਿਰਫ ਰੇਤ ਹਟਾਉਣ ਦਾ ਹੀ ਨਹੀਂ, ਇਹ ਕਿਸਾਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦਾ ਵੀ ਕੰਮ ਕਰੇਗੀ। ਖੇਤ ਕਿਸਾਨ ਦੇ, ਰੇਤ ਦਾ ਹੱਕ ਵੀ ਕਿਸਾਨ ਦਾ ਹੀ ਹੋਵੇਗਾ।